ਚੋ ਮੈਂ ਮਰ ਗਿਆ ਭੈਣ ਚੋ।
ਕੋਈ ਨਹੀਂ, ਕੋਈ ਨਹੀਂ, ਆਪਾਂ ਫੋਨ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਜੀ, ਦੱਸ ਆਪਾਂ ਇਨਸਾਨ ਆ, ਆਪਾਂ ਤੁਹਾਡੇ ਨਾਲ ਆ, ਇਨਸਾਨੀਅਤ ਦੇ ਤੌਰ ਤੇ ਆਪਾਂ ਤੁਹਾਡੇ ਨਾਲ ਆ, ਕੋਈ ਚੱਕਰ
ਮੈਂ ਲੁੱਟਿਆ ਗਿਆ ਭੈਣ ਚੋ, ਲੁੱਟਿਆ
ਸਹੀ ਹੈ।
ਵੀ। ਬਾਈਪਾਸ ਤੇ ਹਨਾ ਕੋਈ ਬੰਦਾ ਰੌਲਾ ਪਾਉਣ ਦਿਆ ਵੀ ਮੈਂ ਮਰ ਗਿਆ ਜਾਂ ਮਰ ਗਿਆ, ਜਾਂ ਘਰੋਂ ਮੈਂ ਆਵਾਜ਼ ਸੁਣੀ ਆਪਣੇ, ਠੀਕ ਆ, ਸਾਡਾ ਘਰ ਆ ਲਾਗੇ ਤੇ ਮੈਂ ਚੱਲਿਆ ਵਾਂ ਤੇ ਵੀਡੀਓ ਤਾਂ ਬਣਾ ਰਿਹਾ ਕਿ ਕੱਲ ਨੂੰ ਕੋਈ ਇਸ਼ੂ ਹੋ ਜਾਂਦਾ ਵਾ ਤੇ ਅੱਜ ਕੱਲ ਹੈਲਪ ਕਰਨਾ ਵੀ ਕੋਈ ਗੱਲ, ਸਮਾਂ ਇਹੋ ਜਿਹਾ ਵਾ, ਤਾਂ ਕਰਕੇ ਵੀਡੀਓ ਬਣਾ ਰਿਹਾ ਮੈਂ ਵੀ ਜੀ।
ਸਾਡਾ ਘਰ ਤੁਹਾਡੇ। ਵੀਡੀਓ ਚਾਲੂ ਰਹਿ
ਵੀਡੀਓ ਚਾਲੂ ਹੀ, ਹੌਲੀ ਜਾਂਦੇ ਹੌਲੀ।
ਇੱਥੇ ਹੋਣੀ ਗੱਲ।
ਉਹ ਉੱਥੇ ਗਿਆ, ਇੱਥੇ ਕੀ ਸੀਗਾ, ਉਹ ਗਾਂ ਉਹ ਖਲੋਤਾ ਲੱਗਾ
ਆਹ ਖਲੋਤਾ ਕੱਲਾ ਹੀ ਯਾਰ ਦਾ ਦੋ ਜਣੇ ਆ।
ਕੱਲਾ ਹੀ ਆ।
ਉਹ ਮੜਾ ਜਿਹਾ
ਗਾਂ ਕਰ, ਗਾਂ ਇਹਨੂੰ
ਕੋਈ ਕੋਈ ਨਾ।
ਗਾਂ ਕਰੀ, ਗਾਂ ਇੱਥੇ ਕਰਾਂ।
ਤੇ ਕੋਲ ਵੇਖੋ ਤੇ ਬੰਦੇ ਕੋਈ ਸਾਈਡ ਤੇ ਉੱਤੇ
ਹੈਂ, ਕੋਈ ਨਹੀਂ, ਬੰਦਾ ਤਾਂ ਗਿਆ ਵਾ ਤੇਰੇ ਕੋਲ ਥੱਲੇ ਪਿਆ ਸੰਦ। ਹਾਂਜੀ ਬਾਊ ਜੀ, ਕੀ ਕੀ ਗੱਲ ਆ?
ਭਾਈ। ਯਾਰ ਹੁਣੇ ਮੈਂ ਇੱਥੋਂ ਵੀ ਬੰਦੇ ਤੇ ਤਲਵਾਰ ਲੈ ਕੇ ਪੈ ਗਏ।
ਤਲਵਾਰ ਲੈ ਕੇ?
ਹਾਂ, ਇੱਧਰ ਨੂੰ ਗਏ।
ਅੱਛਾ, ਕਿੱਧਰ ਨੂੰ ਚੱਲ ਗਏ ਹੋ?
ਪੀਬੀ ਜ਼ੀਰੋ ਸੱਤ ਤੀਹ ਪੰਜੀ ਨੰਬਰ ਹੈਗਾ।
ਅੱਛਾ,
ਨੰਬਰ ਮੇਰੀ ਐਕਟਿਵਾ ਚਾਬੀ ਨਹੀਂ ਮੇਰੇ ਕੋਲ,
ਚਾ- ਚਾਬੀ ਤੁਹਾਡੇ ਕੋਲ ਪੈਸੇ ਲੈ ਗਏ, ਸਾਰਾ ਕੁਝ ਲੈ ਗਏ?
ਪੈਸੇ ਹੀ ਲੈ ਗਏ।
ਅੱਛਾ ਅੱਛਾ, ਤੇ ਤੁਹਾਡੇ ਕੋਲ ਕੁਝ ਦੂਸਰਾ ਹੋਰ ਸਮਾਨ ਕੁਝ ਨਹੀਂ ਹੈਗਾ?
ਕੁਛ ਨਹੀਂ, ਕੁਛ ਨਹੀਂ ਹੈਗਾ।
ਚਾਬੀ ਦੀ, ਐਕਟਿਵਾ ਦੀ ਚਾਬੀ ਵੀ ਲੈ ਗਏ ਆ?
ਹਾਂਜੀ
ਕੀ ਲੈ ਗਏ ਮਤਲਬ?
ਅੱਛਾ ਅੱਛਾ, ਬੰਦੇ ਪੈ ਗਏ ਇੱਥੇ ਹਾਂ ਰਾਤ ਦੇ। ਹਾਂ, ਬੰਦੇ ਪੈ ਗਏ ਇੱਥੇ ਭਾਊ ਨੂੰ ਰੱਖ ਦੇ, ਰਾਤ ਦੇ ਨੂੰ। ਤੁਹਾਡੀ ਐਕਟਿਵਾ ਦੀ ਚਾਬੀ ਵੀ ਲੈ ਗਏ ਆ?
ਹਾਂਜੀ ਭਾਈ।
ਹਾਂ, ਤੁਹਾਡਾ ਤੁਸੀਂ ਆ ਕਿੱਥੋਂ ਰਹੇ ਜੇ? ਕਿੱਥੋਂ?
ਭਾਈ ਮੈਂ ਉਧਰੋਂ ਆ ਗਿਆ।
ਤੁਹਾਡੇ ਤਾਂ ਨਹੀਂ ਮਾਰੀ ਉਹਨਾਂ ਨੇ ਸੱਟਾਂ?
ਨਹੀਂ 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 ਨਹੀਂ।
ਸੱਟਾਂ ਨਹੀਂ ਮਾਰੀ? ਓਕੇ, ਤੇ ਪੁਲਿਸ ਚੌਂਕੀ ਆਪਣੀ ਨਾਲ ਹੀ ਆ, ਜੇ ਜਾਣਾ ਤੁਸੀਂ ਇਤਲਾਹ ਕਰਨੀ ਹੈ ਤੇ।
ਮੋਬਾਈਲ ਵੀ ਲੈ ਗਏ ਮੇਰਾ
ਮੋਬਾਈਲ ਲੈ ਗਏ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ, ਆਪਣੀ ਜਾਨ ਬਚ ਗਈ ਆ, ਇੰਨਾ ਬੜਾ।
ਬਸ।
ਹਾਂਜੀ, ਠੀਕ ਹੈ, ਤੁਹਾਡੀ ਇਹ ਚਾਬੀ ਵੀ ਲੈ ਗਏ ਨਾਲ?
ਹਾਂਜੀ, ਚਾਬੀ ਚਾਬੀ ਮਿਲ ਜਾ ਘਰ ਫੋਨ ਵੀ ਕਰਦਾ ਭੈਣ ਚੋ, ਮੈਂ ਮਰ ਗਿਆ ਭੈਣ ਚੋ।
ਕੋਈ ਨਹੀਂ, ਕੋਈ ਨਹੀਂ, ਆਪਾਂ ਫੋਨ ਹੈਗਾ ਆਪਣੇ, ਕਰ ਲੈਂਦੇ ਆਪਾਂ ਫੋਨ ਕਰ ਲੈਂਦੇ ਆ। ਇਹਨੂੰ ਆਪਾਂ ਸਾਈਡ ਤੇ ਲਾਈਏ ਕਿਤੇ।
ਮਾਲਕ ਹੈਗੇ,
ਆਹ ਸਾਈਡ ਤੇ ਲਾਈਏ। ਮਤਲਬ ਫੋਨ ਤੇ ਪਰਸ ਲੈ ਗਏ ਆ?
ਪਰਸ ਵੀ ਲੈ ਗਏ ਆ, ਫੋਨ ਵੀ ਲੈ ਗਏ ਆ।
ਫੋਨ ਵੀ ਲੈ ਗਏ ਤੇ ਪਰਸ ਵੀ ਲੈ ਗਏ ਆ।
ਹਾਂ ਹਾਂਜੀ ਹਾਂਜੀ।
ਕਦੀ ਗੱਡੀ ਤੇ ਆਏ ਸੀਗੇ? ਅੱਛਾ, ਤੇ ਮੇਰਾ ਇੱਥੇ ਲਾਗੇ ਹੀ ਘਰ ਆਪਣਾ, ਮੈਂ ਤੁਹਾਡੀ ਆਵਾਜ਼ ਸੁਣ ਕੇ ਆਇਆ ਉੱਥੋਂ। ਹਾਂ,
ਮੈਂ ਕੀ ਕਰਾਂ ਭੈਣ ਚੋ, ਮੈਂ ਚਾਬੀ ਨਹੀਂ ਘਰ ਕਰਨਾ ਜਾਵਾਂ ਹੁਣ ਮੈਂ ਭੈਣ ਚੋ।
ਕੋਈ ਨਹੀਂ, ਕੋਈ ਨਹੀਂ, ਚਾਬੀ ਤੁਹਾਨੂੰ ਲਾ ਦਿੰਨੇ ਆ, ਤੁਹਾਡਾ ਮਸਲਾ ਹੱਲ ਕਰਾਂਗੇ, ਕੋਈ ਨਹੀਂ, ਘਰ ਦਾ ਤੇ ਘਰ ਤੇ ਪਹੁੰਚਾਵਾਂਗੇ ਤੁਹਾਨੂੰ।
ਕੋਈ ਨੀ, ਤੁਹਾਡਾ ਮਸਲਾ ਹੱਲ ਕਰ।
ਤੇ ਸ਼ਾਹ ਹੁਣ ਆਪਾਂ ਇਹਦਾ ਕੀ ਕਰੀਏ?
ਕਿਹੜਾ ਪਿੰਡ ਕਿਹੜਾ ਉਹਨਾਂ ਦਾ? ਪਿੰਡ ਕਿਹੜਾ ਉਹਨਾਂ ਦਾ?
ਤੁਹਾਡਾ ਕਿਤੇ ਅੰਮ੍ਰਿਤਸਰ ਜੇ?
ਅੰਮ੍ਰਿਤਸਰ ਜੀ।
ਅੱਛਾ, ਮੇਨ ਸ਼ਹਿਰ ਹੈ ਤੁਹਾਡਾ
ਹਾਂਜੀ, ਉਹ ਕੋਈ ਕੰਮ ਹੀ ਆਇਆ ਸਭ।
ਇੱਧਰ ਹੀ ਕਰਨਾ ਇੰਨੀ ਦੂਰ
ਕੰਮ ਆ ਇਹ? ਓਕੇ, ਠੀਕ ਆ, ਚਲੋ ਤੁਹਾਡੇ ਕੋਲ ਦੂਜਾ ਹੋਰ ਤੇ ਉੱਥੇ ਕਰੀਏ ਭਾਜੀ, ਜਾਂ ਇੱਕ ਸਾਈਡ ਤੇ ਉਹਨਾਂ ਦੇ ਉਹਨਾਂ ਦੇ ਲਾ ਦਈਏ।
ਕਿਹਨਾਂ ਤੇ?
ਉਹ ਵੀਰ ਹੈਗੇ ਲਾਗੇ ਘਰ, ਉਹਨਾਂ ਦੇ ਘਰ ਲੈ। ਤੁਸੀਂ ਜੇ ਜਾਣਾ ਹੈ, ਇਤਲਾਹ ਕਰਨੀ ਆ ਤੇ ਚੌਂਕੀ ਤੇ ਮੈਂ ਤੁਹਾਡੇ ਨਾਲ ਜਾ ਸਕਦਾ ਜੇ।
ਹੂੰ
ਕਹੋ ਤੇ ਮੈਂ ਤੁਹਾਡੇ ਨਾਲ ਜਾ ਸਕਦਾ।
ਜਾਂ ਕੋਈ ਪਰਿਵਾਰਕ ਮੈਂਬਰ ਹੈਗਾ
ਮੈਂ ਮੈਂ ਪਰਿਵਾਰੀ ਮੈਂਬਰ ਕੋਈ ਨਹੀਂ ਗਾ ਮੇਰੇ ਕੋਲ।
ਪਾਣੀ ਹੈਗਾ ਗੱਡੀ 'ਚ ਜਾਂ ਪਾਣੀ ਪਈ ਹੈ? ਮੋਬਾਈਲ ਤੁਹਾਨੂੰ ਘਰੇ ਕੋਈ ਵੀ ਨਹੀਂ ਹੈਗਾ ਮੋਬਾਈਲ ਨੰਬਰ?
ਕੋਈ ਨਹੀਂ ਮੇਰੇ ਕੋਲ ਕੋਈ। ਨਹੀਂ, ਮੋਬਾਈਲ ਨੰਬਰ ਘਰ ਦਾ ਵੀ ਨੰਬਰ ਹੈਗਾ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਜੀ।
ਮੈਂ
ਦੱਸ, ਆਪਾਂ ਇਨਸਾਨ ਆ, ਆਪਾਂ ਤੁਹਾਡੇ ਨਾਲ ਆ, ਇਨਸਾਨੀਅਤ ਦੇ ਤੌਰ ਤੇ ਆਪਾਂ ਤੁਹਾਡੇ ਨਾਲ ਆ, ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ।
ਲੁੱਟਿਆ ਗਿਆ ਭੈਣ ਚੋਦ, ਲੁੱਟਿਆ।
ਜਿਵੇਂ ਕਹੋਗੇ ਆਪਾਂ ਉਦਾਂ ਕਰ ਲਾਂਗੇ, ਜਿੱਦਾਂ ਤੁਹਾਨੂੰ ਤੁਹਾਡੇ ਸਹੀ ਸਲਾਮਤ ਤੁਹਾਡੇ ਘਰ ਪਹੁੰਚਾਵਾਂਗੇ, ਕੋਈ ਚੱਕਰ ਨਹੀਂ। ਸੋ ਇਹ ਦੋਸਤੋ ਹਾਈਵੇ ਆ, ਤਰਨਤਾਰਨ ਹਾਈਵੇ ਆ। ਤੇ ਇੱਥੇ ਭਾਜੀ ਹੁਣਾਂ ਦੇ ਨਾਲ ਕੋਈ ਬੰਦੇ ਆਏ, ਉਹਨਾਂ ਤੋਂ ਨਾਲੇ ਸਕੂਟਰੀ ਚਾਬੀ ਲੈ ਗਿਆ ਤੇ ਨਾਲੇ ਆ ਚਾਬੀ ਮੈਨੂੰ ਲੱਗ
ਤੇਰੇ ਕੋਲ ਚਾਬੀ ਸੁੱਟ ਤੇ ਨਹੀਂ ਗਏ ਕਿਤੋਂ ਯਾਰ? ਭੈਣ ਚੋਦ, ਮੇਰੀ ਟਿਕਟ ਵਿੱਚ ਹੀ, ਮੈਂ ਬੰਬੇ ਜਾਣਾ ਭੈਣ ਚੋਦ।
ਟਿਕਟ ਵਿੱਚ ਹੀ
ਆ ਮੇਰੀ ਬੰਬੇ ਜਾਣਾ।
ਓਏ ਉਹ ਤਾਂ ਨਿਕਲ ਆਊਗੀ, ਨਿਕਲ ਆਊਗੀ ਭਾਜੀ, ਟਿਕਟ ਨਿਕਲ ਆਊਗੀ, ਨਿਕਲ ਆਊਗੀ ਭਾਜੀ, ਟਿਕਟ
ਆ ਮੈਂ ਗਿਆ, ਮੈਂ ਲੁੱਟਿਆ ਗਿਆ, ਮੈਂ ਮਾਰਿਆ ਗਿਆ।
ਟਿਕਟ ਨਿਕਲ ਆਊਗੀ, ਟਿਕਟ ਨਿਕਲ ਆਊਗੀ, ਆਨਲਾਈਨ ਨਿਕਲ ਆਉਂਦੀ ਹੁੰਦੀ ਆ, ਕੋਈ ਚੱਕਰ ਨਹੀਂ।
ਨਹੀਂ ਨਿਕਲੀ ਨਾ ਮੈਂ।
ਪਾਣੀ ਪੀ ਲਓ, ਪਾਣੀ ਪੀ ਲਓ, ਪਾਣੀ ਪੀਓ, ਪਾਣੀ ਪੀਓ ਭਾਜੀ, ਪਾਣੀ ਪੀਓ, ਪਾਣੀ ਪੀਓ, ਪਾਣੀ ਪੀਓ ਭਾਜੀ। ਚੌਂਕੀ ਵਾਲਿਆਂ ਨੂੰ ਕਰ ਦਈਏ phone? Police station, police station ਕਰ ਦਈਏ ਫੋਨ?
ticket ਕਾਹਦੀ ਆ?
ਬੰਬੇ ਜਾਣਾ ਤਾਂ ਮੈਂ ਨੰਬਰ ਹੀ ਮੋਬਾਈਲ ਸੀਗਾ, ਮੈਂ ਕਿੱਥੋਂ ਨਿਕਲਣਾ ਨਹੀਂ ਭੈਣ ਚੋਦ।
ਕੋਈ ਗੱਲ ਨਹੀਂ ਭਾਜੀ, ਕੋਈ ਅਮਨ ਨੂੰ ਫੋਨ ਕਰਨ ਕਿ ਚੌਂਕੀ ਫੋਨ ਕਰੀ
ਹੂੰ
ਵੀ ਉਹ ਹੈਗਾ ਕੋਈ ਹੈ, ਉਹ ਇਹਨਾਂ ਦੀ ਕੋਈ ਜਾਣਾ ਹੋਊਗਾ ਏਅਰਲਾਈਨ ਦੀ।
ਟਿਕਟ ਕਾਹਦੀ ਸੀ? ਟਿਕਟ ਕਾਹਦੀ?
ਏਅਰਲਾਈਨ, ਹਾਂ ਹਾਂ, ਟ੍ਰੇਨ ਦੀ ਸੀ, ਓਕੇ।
ਇਹ ਲੈਂਦੀ ਨਹੀਂ ਗਈ, ਟ੍ਰੇਨ ਦੀ ਗਈ ਹੈ। ਸਭ ਕੁਝ ਆਧਾਰ ਕਾਰਡ, ਪੈਨ ਕਾਰਡ, ਪੈਨ ਚਾਚਾ, ਸਭ ਕੁਝ ਵਿੱਚ ਪਿਆ।
ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ, ਕੋਈ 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 ਗੱਲ ਨਹੀਂ, ਕੋਈ ਗੱਲ ਨਹੀਂ ਭਾਈ, ਪਾਣੀ ਪੀਓ ਤੁਸੀਂ, ਕੋਈ ਗੱਲ ਨਹੀਂ।
ਮੈਨੂੰ ਮੈਂ ਇੱਕ ਬੋਲ ਬਣਾਈ, ਇੱਕ ਬੋਲ ਲਾਣਾ।
ਹਾਂਜੀ ਹਾਂਜੀ ਹਾਂਜੀ, ਫੋਨ ਲਾ ਦਿੰਦੇ ਤੁਹਾਨੂੰ।
ਤੁਹਾਡੇ ਲਾਓ, ਮੇਰੇ ਤਾਂ ਹੈ ਨਹੀਂ।
ਹੈ ਨੀ ਗਾ ਤੇਰੇ ਕੋਲ? ਇੱਕ ਮਿੰਟ। ਲੋ ਵੀ ਘਰ ਦੇ ਉਹਨਾਂ ਦੇ ਆ ਗਏ ਆ ਤੇ ਲੈ ਚੱਲੇ ਵੀ ਅੰਕਲ ਨੂੰ। ਸਾਡਾ ਜਨ ਇਨਸਾਨੀਅਤ ਦਾ ਜਿਹੜਾ ਫਰਜ਼ ਆਪਾਂ ਨਿਭਾਤਾ। ਜਿਹੜਾ ਰੋਡ ਹੈ ਨਾ ਸਰਹਾਲੀ ਤਰਨ ਤਾਰਨ ਵਾਲਾ, ਇੱਥੇ ਅੱਗੇ ਬੜੀਆਂ ਵਾਰਦਾਤਾਂ ਹੁੰਦੀਆਂ, ਸੋ ਬਚ ਕੇ ਰਹੋ, ਹਨੇਰੇ ਸਵੇਰੇ ਘੱਟ ਨਿਕਲੋ ਵੀ। ਠੀਕ ਹੈ ਜੀ, ਚੰਗਾ ਜੀ।